ਬਾਈ ਜੀ, ਮੈਂ ਗਗਨਦੀਪ ਸਿੰਘ, ਪੁੱਤਰ ਸ਼੍ਰੀ ਭਗਵਾਨ ਦਾਸ, ਵਾਸੀ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ ਸਤਾਰਾਂ ਬਟਾ ਇੱਕ, ਨੇੜੇ ਬੀਬੀ ਵਾਲਾ ਚੌਂਕ ਦਾ ਰਹਿਣ ਵਾਲਾ। ਮੇਰਾ ਇੱਕ ਦੋਸਤ ਨਰਿੰਦਰ ਸਿੰਘ ਅਨੈਕਸ ਸਿਟੀ ਗੋਨਿਆਣਾ ਮੰਡੀ ਤੋਂ ਹੈ। ਉਹਨੇ ਅੱਜ ਮੈਨੂੰ ਸੁਬਾਹ ਫੋਨ ਕੀਤਾ ਕਿ ਆਪਾਂ ਫਿਰੋਜ਼ਪੁਰ ਚੱਲ ਕੇ ਆਉਣਾ ਹੈ, ਕੋਈ ਕੰਮ ਹੈ। ਮੈਂ ਉਹਦੇ ਨਾਲ ਫਿਰੋਜ਼ਪੁਰ ਗਿਆ ਜੀ, ਠੀਕ ਹੈ। ਕੋਈ ਕੋਈ ਪੇਮੈਂਟ ਦਾ ਲੈਣ ਦੇਣ ਸੀਗਾ ਉਹਦੇ, ਉਹਨੇ ਕੈਸ਼ ਦੇਣਾ ਸੀ ਅੱਗੇ, ਉਹਦੇ ਅਕਾਊਂਟ ਦੇ ਆਪਣਾ ਏ ਟੀ ਐਮ ਨਹੀਂ ਸੀਗਾ, ਉਹਨੇ ਮੇਰੇ ਅਕਾਊਂਟ 'ਚ ਪੈਸੇ ਸੈਂਡ ਕੀਤੇ। ਮੈਂ ਉਹਨੂੰ ਕੈਸ਼ ਕਢਾ ਕੇ ਦਿੱਤਾ ਜੀ ਸੋਲਾਂ ਹਜ਼ਾਰ ਰੁਪਈਆ। ਉਦੋਂ ਬਾਅਦ ਅਸੀਂ ਫਿਰੋਜ਼ਪੁਰ ਪਹੁੰਚ ਗਏ ਜੀ। ਫਿਰੋਜ਼ਪੁਰ ਜਿਹੜੇ ਬੰਦੇ ਨੂੰ ਮਿਲਣਾ ਸੀ, ਉਹਨੂੰ ਉਹਨੇ ਪੈਸੇ ਫੜਾਏ। ਮੈਂ ਉੱਥੋਂ ਗੱਡੀ 'ਚੋਂ ਬਾਹਰ ਹੋ ਗਿਆ, ਮੈਂ ਆਪਦਾ ਪਾਣੀ ਪੀਣ ਲੱਗ ਗਿਆ ਅਤੇ ਬਾਥਰੂਮ ਜਾ ਕੇ ਆਇਆ ਸੀ। ਇੰਨੇ 'ਚ ਉਹਨੇ ਆਪਦਾ ਪੇਮੈਂਟ ਪੂਮੈਂਟ ਦੇ ਕੇ ਅਤੇ ਅਸੀਂ ਉੱਥੋਂ ਫਰੀ ਹੋ ਗਏ ਬਈ। ਅਸੀਂ ਉੱਥੋਂ ਬਠਿੰਡੇ ਨੂੰ ਚੱਲ ਪਏ। ਜਦੋਂ ਅਸੀਂ ਬਠਿੰਡੇ ਆਏ ਤਾਂ ਅਸੀਂ ਵੇਰਕਾ ਪਲਾਂਟ ਆ ਰਹੇ ਸੀਗੇ। ਮੇਰੀ ਉੱਥੇ ਗੱਡੀ ਚੱਲਦੀ ਹੈ ਜੀ ਵੇਰਕਾ ਪਲਾਂਟ ਦੇ ਵਿੱਚ। ਅਸੀਂ ਆਹ ਜਿਹੜਾ ਕੈਂਟ ਥਾਣੇ ਵਾਲੀ ਰੋਡ ਹੈ, ਅਸੀਂ ਇਹ ਰੋਡ ਤੋਂ ਆ ਰਹੇ ਸੀਗੇ। ਅੱਗੇ ਸੀ ਆਈ ਟੂ ਜਦੋਂ ਕ੍ਰੋਸ ਕੀਤੇ ਤਾਂ ਉਹਨਾਂ ਨੇ, ਸੀ ਆਈ ਟੂ ਵਾਲਿਆਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਫੈਡ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਹ ਤੋਂ ਬਾਅਦ ਸਾਨੂੰ ਉਹ ਸੀ ਆਈ ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ। ਉਦੋਂ ਬਾਅਦ ਜੀ ਸਾਨੂੰ ਇੱਥੇ ਲਿਆਏ ਸੀ ਆਈ ਟੂ, ਸਾਨੂੰ ਟੌਰਚਰ ਕੀਤਾ ਵੀ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਅਸੀਂ ਕਿਸੇ ਨੂੰ ਪੇਮੈਂਟ ਫੜਾਉਣੀ ਸੀ ਉਹ ਬਾਈ ਨੇ, ਨਰਿੰਦਰ ਨੇ। ਇਹ ਸਾਨੂੰ ਆਸੇ ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ, ਮੈਨੂੰ ਮੇਰੇ ਘਰ ਵੱਲ ਲੈ ਗਏ ਕਿ ਤੂੰ ਤੇਰੇ ਘਰੇ ਸਮਾਨ ਹੈ, ਤੂੰ ਘਰੇ ਰੱਖ ਕੇ ਆਇਆ। ਮੈਂ ਇਹ ਮੈਨੂੰ ਬਿਠਾ ਕੇ ਲੈ ਗਏ ਨਾਲ। ਉਦੋਂ ਬਾਅਦ ਮੈਨੂੰ ਇਹ ਭੁੱਚੋ ਲੈ ਗਏ ਵੀ ਪ- ਪਤਾ ਨਹੀਂ ਕੋਈ ਲੋਕੇਸ਼ਨ ਲਕੂਸ਼ਨ ਟਰੇਸ ਕਰਦੇ ਸੀ। ਭੁੱਚੋ ਜਾ ਕੇ ਉਦੋਂ ਬਾਅਦ ਫੇਰ ਬਠਿੰਡੇ ਆਏ। ਉਹ ਬੰਦੇ ਨੂੰ, ਨਰਿੰਦਰ ਨੂੰ, ਇਹਨਾਂ ਨੇ ਉੱਥੇ ਸੀ ਆਈ ਟੂ 'ਚ ਰੱਖਿਆ। ਮੈਨੂੰ ਇਹ ਆਪਦੇ ਪਰਸਨਲ ਵਹੀਕਲ 'ਤੇ ਉੱਥੇ ਲੈ ਗਏ। ਸਾਡੇ ਮੇਰੇ ਸਿਰ ਦੇ ਵਿੱਚ ਕਰੰਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ 'ਤੇ ਕਰੰਟ ਲਾਇਆ। ਉਦੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਦੋਂ ਬਾਅਦ ਮੈਨੂੰ ਇਹ ਭੁੱਚੋ ਤੋਂ ਵਾਪਸ ਲੈ ਕੇ ਆਏ। ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕਰੰਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕਰੰਟ ਲਾਉਂਦੇ ਆ ਉਦੋਂ ਤਾਂ ਇਹ ਉੱਠ ਖੜ੍ਹਦਾ, ਊਂ ਇਹ ਉੱਠਦਾ ਨਹੀਂ। ਉਦੋਂ ਬਾਅਦ ਇਹਨਾਂ ਨੇ ਮੇਰਾ ਜੀ ਨਾਂ, ਪਤਾ, ਐਡਰੈਸ ਨੋਟ ਕੀਤਾ। ਮੈਨੂੰ ਕਹਿੰਦੇ ਵੀ ਇਹਨੂੰ ਲੈ ਕੇ ਜਾ, ਆਪਣਾ ਸਿਵਲ ਹਸਪਤਾਲ ਲੈ ਜਾ ਅਤੇ ਇਹਦੇ ਘਰ ਫੋਨ ਕਰ ਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਅਤੇ ਇਹਨੇ ਓਵਰਡੋਜ਼ ਕੀਤੀ ਹੋਈ ਹੈ ਅਤੇ ਇਹਨੂੰ ਉੱਥੇ ਦਾਖਲ ਕਰਵਾ, ਇਹਦੇ ਘਰਦਿਆਂ ਨੂੰ ਫੋਨ ਕਰ ਦੇ, ਇਹਦੇ ਘਰਦੇ ਆ ਜਾਣਗੇ ਅਤੇ ਜੇ ਤੂੰ ਨਾ ਕੀਤਾ ਤਾਂ ਤੇਰੇ 'ਤੇ ਪਰਚਾ ਦੇਵਾਂਗੇ ਅਸੀਂ, ਤੇਰਾ ਨਾਂ ਪਤਾ ਐਡਰੈਸ ਸਾਡੇ ਕੋਲ ਸਾਰਾ ਕੁਛ ਹੈ, ਤੇਰੇ 'ਤੇ ਪਰਚਾ ਦੇਵਾਂਗੇ ਜੀ। ਮੈਂ ਉੱਥੇ ਚਲਾ ਗਿਆ ਜੀ। ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ, ਇਹਦੀ ਮੰਮੀ ਨੂੰ ਫੋਨ ਕੀਤਾ ਪਹਿਲਾਂ, ਉਹਨਾਂ ਨੇ ਚੱਕਿਆ ਨਹੀਂ। ਫਿਰ ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਜੀ ਵੀ ਐਂ ਕਰਕੇ ਅੰਕਲ ਜੀ ਐਕਸੀਡੈਂਟ ਹੋ ਗਿਆ, ਵੀ ਇਹਦੇ ਸਰੀਰ 'ਤੇ ਤਾਂ ਕੋਈ ਸੱਟ ਨਹੀਂ ਹੈਗੀ, ਪਰ ਤੁਸੀਂ ਆ ਜਾਓ ਵੀ ਇੱਥੇ ਐਮਰਜੈਂਸੀ 'ਚ ਦਾਖਲ ਆ। ਉਦੋਂ ਬਾਅਦ ਜੀ ਮੈਂ ਉੱਥੋਂ ਚਲਿਆ ਗਿਆ ਜੀ ਡਰਦਾ, ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੂੰ ਨਾ ਗਿਆ ਤੇਰੇ 'ਤੇ ਪਰਚਾ ਦੇਵਾਂਗੇ। ਉਹ ਬੰਦੇ ਦੀ ਡੈਥ ਹੋ ਗਈ ਜੀ। ਹੁਣ ਸਾਨੂੰ ਇਨਸਾਫ ਚਾਹੀਦਾ ਜੀ। ਐਸ ਐਸ ਪੀ ਸਾਹਿਬ ਅੱਗੇ ਬੇਨਤੀ ਹੈ ਜੀ, ਭਗਵੰਤ ਮਾਨ ਸੀ ਐਮ ਸਾਹਿਬ ਅੱਗੇ ਬੇਨਤੀ ਹੈ ਜੀ ਵੀ ਮੈਨੂੰ ਜੋ ਮੇਰੇ ਮਿੱਤਰ ਨਾਲ ਇਹਨਾਂ ਨੇ ਕੀਤਾ, ਮੇਰੇ ਨਾਲ ਕੀਤਾ, ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਜੀ। ਸ਼ਰੇਆਮ ਧੱਕਾ ਕੀਤਾ ਇਹਨਾਂ ਨੇ ਜੀ। ਅਸੀਂ ਕੰਮ ਕੋਈ ਹੋਰ ਗਏ ਹਾਂ, ਸਾਡਾ ਨਾਂ ਕਿਸੇ ਹੋਰ ਮਾਮਲੇ ਨਾਲ ਜੋੜ ਕੇ ਇਹਨਾਂ ਨੇ ਸਾਨੂੰ ਧੱਕਾ ਕੀਤਾ ਸਾਡੇ ਨਾਲ। ਅਵਤਾਰ ਸਿੰਘ ਤਾਰੀ ਇੱਕ ਪੁਲਿਸ ਵਾਲੇ ਨੂੰ ਮੈਂ ਸਿਆਣਦਾ ਹਾਂ, ਉਹਦੇ ਵਰਦੀ ਪਾਈ ਹੋਈ ਸੀ, ਉਹਦੇ ਨੇਮ ਪਲੇਟ 'ਤੇ ਅਵਤਾਰ ਸਿੰਘ ਤਾਰੀ ਲਿਖਿਆ ਸੀ। ਬਾਕੀ ਸਿਵਲ ਡਰੈਸ 'ਚ ਸੀਗੇ ਜੀ ਛੇ ਸੱਤ ਮੁੰਡੇ, ਉਹਨਾਂ ਦਾ ਮੈਂ ਬਾਈ ਫੇਸ ਉਹਨਾਂ ਨੂੰ ਸਿਆਣਦਾ, ਮੈਨੂੰ ਉਹਨਾਂ ਦੇ ਨਾਂ ਤੋਂ ਨਹੀਂ ਪਤਾ ਵੀ ਉਹ ਕੌਣ ਬੰਦੇ ਆ ਕੌਣ ਨਹੀਂ। ਅਤੇ ਸਾਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਮੇਰਾ ਦੋਸਤ ਮਾਰਤਾ ਇਹਨਾਂ ਨੇ। ਸਾਨੂੰ।